ਜਿੱਥੇ ਇੱਕ ਪਾਸੇ ਕੋਰਟ ਨੂੰ ਇਨਸਾਫ ਦਾ ਮੰਦਰ ਮੰਨਿਆ ਜਾਂਦਾ ਹੈ, ਉੱਥੇ ਦੂਜੇ ਪਾਸੇ ਅੱਜ ਉਸ ਜਗ੍ਹਾ ਤੇ ਦੋ ਧਿਰਾਂ ਨੇ ਜਿਹੜੀਆਂ ਆਮੋ ਸਾਹਮਣੇ ਹੋਈਆਂ ਨੇ ਅਤੇ ਇੱਕ ਧਿਰ ਦੀ ਜਿਹੜੀ ਪੱਗ ਤੱਕ ਉਤਰ ਗਈ ਹੈ। ਤਾਂ ਬਿਲਕੁਲ ਸਿੱਖ ਵਕੀਲ ਦੀ ਪੱਗ ਉਤਰੀ ਹੈ। ਉੱਥੇ ਵਕੀਲ ਭਾਈਚਾਰੇ ਨੇ ਕਿਹਾ ਕਿ ਜਿਹੜਾ ਕੋਰਟ ਦਾ ਸਟਾਫ ਹੈ, ਉਹ ਸਾਡੇ ਨਾਲ ਅਕਸਰ ਹੀ ਬਦਸਲੂਕੀ ਕਰਦਾ ਹੈ। ਇਸ ਵਾਰ ਵੀ ਉਹਨਾਂ ਨੇ ਇੱਕ ਨਾਮਵਰ ਵਕੀਲ ਦੀ ਪੱਗ ਤੱਕ ਉਤਾਰ ਦਿੱਤੀ। ਉਹਨਾਂ ਕਿਹਾ ਕਿ ਹੁਣ ਇਹ ਧੱਕੇਸ਼ਾਹੀ ਹੈ ਜਿਹੜੀ ਨਹੀਂ ਸਹਿਣਗੇ, ਕਿਉਂਕਿ ਵਕੀਲਾਂ ਦੇ ਨੇ ਜੋ ਬਿਆਨ ਸਾਹਮਣੇ ਆਏ ਨੇ ਕਿ ਜਦੋਂ ਤੱਕ ਕੋਰਟ ਦੇ ਸਟਾਫ ਦੇ ਉੱਤੇ ਪਰਚਾ ਤੱਕ ਨਹੀਂ ਦਰਜ ਕੀਤਾ ਜਾਂਦਾ, ਉਹਨਾਂ ਨੂੰ ਬਰਖਾਸਤ ਨਹੀਂ ਕੀਤਾ ਜਾਂਦਾ, ਉਦੋਂ ਤੱਕ ਧਰਨਾ ਹੈ ਜਿਹੜਾ ਜਾਰੀ ਰੱਖਣਗੇ। ਤਾਂ ਮਾਹੌਲ ਹੈ ਜਿਹੜਾ ਇਸ ਵੇਲੇ ਭਖਦਾ ਹੋਇਆ ਨਜ਼ਰ ਆ ਰਿਹਾ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ।
ਆਇਆ ਜਾਊਗਾ ਉਹਨਾਂ ਦਾ। ਇਹ ਗਲਤੀਆਂ ਕਰਕੇ ਬਾਅਦ ਚੋਂ ਧਰਨਾ ਲਾ ਕੇ ਹੋਰ ਗਲਤੀਆਂ ਕਰਨ ਦਾ ਹੱਕ ਮੰਗਦੇ ਪਏ ਆ। ਇਹ ਧਰਨਾ ਉੱਠੂਗਾ, ਉਦੋਂ ਹੀ ਵਕੀਲ ਭਰਾ ਕੁਛ ਕਰ ਅੱਗੇ ਦਾ ਡਿਸੀਜਨ ਲੈਣਗੇ।
ਐਡਵੋਕੇਟ ਸਾਹਿਬ, ਕਿਵੇਂ ਦੇਖਦੇ ਹੋ ਕਿ ਵਕੀਲ ਭਾਈਚਾਰੇ ਨਾਲ ਪਹਿਲਾਂ ਵੀ ਇਹਨਾਂ ਦਾ
ਬ੍ਰਦਰ, ਇਹ ਧੱਕਾਸ਼ਾਹੀ ਹੁਣ ਖਤਮ ਹੋ ਜੂਗੀ। ਜਦੋਂ ਪਰਚਾ ਹੋਊਗਾ, ਅਰੈਸਟ ਹੋਊਗੀ, ਕੋਈ ਵਕੀਲ ਉਹਨਾਂ ਵੱਲੋਂ ਪੇਸ਼ ਨਹੀਂ ਹੋਊਗਾ, ਇਹ ਮਤਾ ਪੈ ਜਾਣਾ।
ਇਹ ਕੋਈ ਵਕੀਲ ਉਹਨਾਂ ਵੱਲੋਂ
ਅਕਿਊਜ਼ ਪਰਸਨ ਵੱਲੋਂ ਕੋਈ ਵੀ ਵਕੀਲ ਪੇਸ਼ ਨਹੀਂ ਹੋਊਗਾ।
ਸਾਡੇ ਨਾ ਜੁਡੀਸ਼ੀਅਲ ਸਿਸਟਮ 'ਚ ਲੜਾਈ ਨਹੀਂ ਹੁੰਦੀ ਹੈਗੀ, ਇੱਕ ਹੈਲਥੀ ਕਨਵਰਸੇਸ਼ਨ ਹੁੰਦੀ ਆ। ਇਹ ਹੈਲਥੀ ਕਨਵਰਸੇਸ਼ਨ ਦੇ ਵਿੱਚ ਇੱਕ ਧਿਰ ਆਪਣੇ ਆਪ ਨੂੰ ਬਹੁਤ ਸੁਪਰੀਮ ਮੰਨਦੀ ਪਈ ਹੈ ਕਿ ਅਸੀਂ ਬਹੁਤ ਸੁਪਰੀਮ ਆ। ਸਰ, ਕਾਰਨ ਆਹੀ ਤਾਂ ਅਸੀਂ ਜਾਣਨਾ ਚਾਹੁੰਦੇ ਆ ਕਿ ਪੱਗ ਲਾਉਣ ਦਾ ਕੀ ਕਾਰਨ ਸੀਗਾ, ਇੱਕ ਵਕੀਲ ਸਾਹਿਬ ਨੂੰ ਬਰੂਟਲੀ ਮਾਰਨ ਦਾ ਕੀ ਕਾਰਨ ਸੀ? ਅਸੀਂ ਤਾਂ ਕਦੇ ਕਿਸੇ ਸਟਾਫ ਤੇ ਹੱਥ ਨਹੀਂ ਚੱਕਿਆ, ਅਸੀਂ ਕਦੇ ਨਹੀਂ ਹੱਥ ਚੱਕਿਆ ਕਿਸੇ ਵੀ ਉਹਦੇ ਉੱਤੇ, ਸਟਾਫ ਦੇ ਉੱਤੇ। ਸਟਾਫ ਸਾਡਾ ਭਾਈਚਾਰਾ ਵਾ। ਇਹ ਕੁਛ ਬੰਦੇ ਨੇ ਜਿਹੜੇ ਪੂਰੇ ਸਟਾਫ ਨੂੰ ਬਦਨਾਮ ਕਰਦੇ ਆ। ਅਸੀਂ ਸਾਰੇ ਸਟਾਫ ਬਾਰੇ ਨਹੀਂ ਬੋਲਦੇ, ਪਰ ਕੁਝ ਬੰਦੇ ਪੂਰੇ ਸਟਾਫ ਨੂੰ ਬਦਨਾਮ ਕਰਦੇ ਨੇ। ਅਸੀਂ ਉਹਨਾਂ ਦੇ ਖਿਲਾਫ ਆ, ਉਹਨਾਂ ਦੇ ਖਿਲਾਫ ਪੂਰੀ ਬਾਰ ਖੜੀ ਆ, ਪੂਰੀ ਬਾਰ ਸਟੈਂਡ ਕਰਦੀ ਹੈ। ਤੇ ਜਿੰਨੀ ਬਾਰ ਹੈ ਸਾਡੀ, ਐਗਜ਼ੈਕਟਿਵ, ਸਾਡੇ ਲੇਡੀਜ਼ ਮੈਂਬਰ, ਸਾਡੇ ਨਿਊ ਮੈਂਬਰ, ਸਾਡੇ ਪੁਰਾਣੇ ਮੈਂਬਰ, ਸਾਰੇ ਉਹ EMPLOYEES ਦੇ ਖਿਲਾਫ ਨੇ ਜਿਹੜੇ ਧੱਕਾ ਕਰਿਆ ਜਿਨ੍ਹਾਂ ਨੇ ਤੇ ਜਿਹੜੇ ਆਪਣੇ ਧੱਕੇ ਨੂੰ ਮੰਨਦੇ ਨਹੀਂ ਹੈਗੇ।
ਕਿਹੜੇ ਐਡਵੋਕੇਟ ਨਾਲ ਜਿਹੜੇ ਬਸ
ਨਰਿੰਦਰ ਜੀ ਨੇ, ਇੱਕ ਰੋਹਿਤ ਜੀ ਨੇ, ਠੀਕ ਹੈ। ਉਹ ਦੋ ਬੜੇ ਸਿੰਸੀਅਰ ਜਿਹੇ ਐਡਵੋਕੇਟ ਨੇ ਜਿਹਦੀ ਪੱਗ ਉਤਾਰੀ ਗਈ, ਜਿਹਦੇ ਉੱਤੇ ਜਿਹਨੂੰ ਮੈਨ ਹੈਂਡਲ ਕੀਤਾ ਗਿਆ। ਨਾਜ਼ਰ ਰੂਮ 'ਚ ਵਾੜ ਕੇ ਤੁਸੀਂ ਅਗਲੇ ਨੂੰ ਕੁੱਟਣ ਲੱਗ ਗਏ ਹੋ। ਆਓ ਇੱਥੇ ਆ ਜਾਓ, ਆਓ ਇੱਥੇ।
ਕਾਰਨ ਕੁਝ ਪਤਾ ਲੱਗਿਆ ਕਿ
ਬ੍ਰਦਰ, ਪੱਗ ਲਾਉਣ ਦਾ ਕੀ ਕਾਰਨ ਹੈ? ਤੁਸੀਂ ਦੱਸ ਦਿਓ, ਤੁਹਾਨੂੰ ਕੁਝ ਪਤਾ ਹੋਏਗਾ। ਮੈਂ ਵੀ ਹਿੰਦੂ ਫੈਮਿਲੀ ਤੋਂ ਹਾਂ ਯਾਰ, ਠੀਕ ਹੈ। ਪੱਗ ਲਾਣਾ ਕਿੱਥੇ ਤੱਕ ਜਾਇਜ਼ ਸੀ?
ਪਹਿਲਾਂ ਵੀ ਵਕੀਲ ਭਾਈਚਾਰਾ ਤੇ ਜਿਹੜੇ ਇਹ ਮੁਲਾਜ਼ਮ ਸੀਗੇ ਜਿਹੜੇ ਕੋਰਟਾਂ ਦੇ, ਇਹ ਆਮਨੋ ਸਾਹਮਣੇ ਹੋਏ ਸੀ ਇੱਕ ਵਾਰ।
ਸੁਣੋ।
ਉਦੋਂ ਵੀ ਕਹਿੰਦੇ ਸੀਗੇ ਕਿ ਸਾਡੇ ਨਾਲ ਬਦਸਲੂਕੀ ਹੋਈ।
ਸਰ, ਗੱਲ ਪਤਾ ਕੀ ਆ ਜੀ, ਅਸੀਂ ਉਦੋਂ ਵੀ ਛੱਡਤਾ।
ਉਹ ਗਵਰਨਮੈਂਟ EMPLOYE ਹੋ ਕੇ ਉੱਥੇ ਧਰਨੇ 'ਚ ਬੈਠੇ ਹੋਏ ਆ ਸਾਰੇ।
ਇੱਕ ਮਿੰਟ, ਇੱਕ ਮਿੰਟ, ਅਜੇ ਅਸੀਂ ਉਦੋਂ ਵੀ ਛੱਡਤਾ। ਅਸੀਂ ਕਿਹਾ ਆਪਣਾ ਪਰਿਵਾਰ ਆ, ਭਾਈਚਾਰਾ ਵਾ, ਛੱਡ ਦੋ ਯਾਰ, ਕੋਈ ਗੱਲ ਨਹੀਂ।
ਦੋਨਾਂ ਨੇ ਇਕੱਠੇ
ਹੁਣ ਬਾਰ-ਬਾਰ ਅਸੀਂ ਝੁਕੀ ਜਾਈਏ, ਦੱਬੀ ਜਾਈਏ। ਕੋਈ ਦੋ ਚਾਰ ਮੁਲਾਜ਼ਮ ਹੀ ਨੇ ਜੀ, ਸਾਰਾ ਮੁਲਾਜ਼ਮ ਨਹੀਂ ਖਰਾਬ। ਤੁਹਾਨੂੰ ਅੱਜ ਵੀ ਤੁਹਾਨੂੰ ਕਲੀਅਰ ਬੋਲਦੀ ਹੈ।
ਹੁਣ ਮੰਗ ਕੀ ਕਰਦੇ ਹੋ? ਜੱਜ ਸਾਹਿਬ ਵੀ ਬਾਹਰ ਆਏ ਸੀਗੇ।
ਸਰ, ਮੰਗ ਜੱਜ ਸਾਹਿਬ ਨੂੰ ਵੀ ਪਤਾ ਹੈ ਜੀ ਕਿ ਵਕੀਲ ਐਵੇਂ ਧਰਨਿਆਂ ਤੇ ਨਹੀਂ ਬਹਿੰਦੇ। ਸਾਨੂੰ ਸਾਡੇ ਕੰਮ ਤੋਂ ਵੇਲ ਨਹੀਂ ਹੈਗੀ, ਪਰ ਅਗਰ ਹੱਥ ਚੱਕਿਆ ਜਾਊਗਾ, ਪੱਗ ਉਤਰੂਗੀ, ਠੀਕ ਹੈ, ਸਾਡੇ ਉੱਤੇ ਬਰੂਟਲ ਅਟੈਕ ਕੀਤਾ ਜਾਏਗਾ ਤਾਂ ਕੋਈ ਛੱਡੇਗਾ ਨਹੀਂ ਜੀ।
ਲੀਗਲ ਫਰੈਟਰਨਿਟੀ ਬੜੀ ਐਜੂਕੇਟਿਡ ਕਲਾਸ ਹੈਗੀ ਹੈ, ਠੀਕ ਹੈ, ਜਿਹੜਾ ਇੱਥੇ ਲੋਕਾਂ ਨੂੰ ਇਨਸਾਫ ਦਿਵਾਉਣ ਦਾ ਕੰਮ ਕਰਦੀ ਹੈਗੀ ਹੈ। ਔਰ ਇੱਦਾਂ ਦੀ ਪੜ੍ਹੀ ਲਿਖੀ ਜਮਾਤ ਨਾਲ ਜੇ ਕੋਰਟ ਦੇ ਵਿੱਚ ਇੱਦਾਂ ਦੇ ਕੰਮ ਹੋਣ ਲੱਗੇ ਤੇ ਕੋਈ ਵੀ ਇੱਥੇ ਸੇਫ ਮਹਿਸੂਸ ਨਹੀਂ ਕਰ ਸਕਦਾ। ਅਸੀਂ ਤਾਂ ਲੋਕਾਂ ਨੂੰ ਇਨਸਾਫ ਦਿਵਾਉਣਾ ਹੈਗਾ ਤੇ ਇੱਥੇ ਜਿਹੜੇ ਕਰਮਚਾਰੀ ਕੰਮ ਕਰਦੇ ਹੈਗੇ ਨੇ, ਇਹ ਸਾਰੇ ਪਰਿਵਾਰ ਦੀ ਤਰ੍ਹਾਂ ਤੁਹਾਨੂੰ ਕੰਮ ਕਰਨਾ ਚਾਹੀਦਾ ਹੈਗਾ, ਨਾ ਕਿ ਕਿਸੇ ਦਾ ਤੁਸੀਂ ਓਛੀ ਹਰਕਤਾਂ ਕਰਕੇ ਤੁਸੀਂ ਕਿਸੇ ਦੀ ਪੱਗ ਲਾਹ ਦਿਓ। ਅੱਜ ਇੱਕ ਸਾਡੇ ਵਕੀਲ ਜਿਹੜੇ ਹੈਗੇ ਨੇ, ਉਹ ਐਜੂਕੇਟਿਡ, ਜਿਹੜਾ ਪੜ੍ਹਿਆ ਲਿਖਿਆ ਸਮਾਜ ਨਾਲ ਵਰਗ ਸੰਬੰਧਿਤ ਹੈਗਾ, ਉਹਦੀ ਪੱਗ ਉਤਾਰ ਦਿੱਤੀ ਗਈ ਵਿਦਆਊਟ ਐਨੀ ਰੀਜ਼ਨ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਇੱਦਾਂ ਦੇ ਜਿਹੜੇ ਸ਼ਰਾਰਤੀ ਤੱਤਵ ਜਿਹੜੇ ਕਿ ਗਵਰਨਮੈਂਟ ਸਰਵਿਸ 'ਚ ਆਪਣੇ ਆ ਚੁੱਕੇ ਹੈਗੇ ਨੇ, ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹੈਗੇ ਨੇ ਇਮੀਡੀਏਟਲੀ ਉਹਨਾਂ ਦੀ ਟਰਮੀਨੇਸ਼ਨ ਕੀਤੀ ਜਾਵੇ, ਉਹਨਾਂ ਤੇ ਐਕਸ਼ਨ ਲਿੱਤਾ ਜਾਵੇ, ਪਰਚਾ ਦਰਜ ਕੀਤਾ ਜਾਵੇ। ਔਰ ਮੈਂ ਜਿੱਦਾਂ ਕਿ ਹੁਣੇ ਦੇਖਿਆ ਹੈਗਾ ਕਿ ਕੁਝ ਗਵਰਨਮੈਂਟ ਮੁਲਾਜ਼ਮਾਂ ਨੇ ਵੀ ਜਿਹੜੇ ਹੈਗੇ ਨੇ, ਕੋਰਟ ਸਟਾਫ ਨੇ ਜਿਹੜਾ ਹੈਗਾ ਉਹ ਧਰਨਾ ਲਗਾ ਦਿੱਤਾ ਗਿਆ ਹੈਗਾ ਔਰ ਉਹ ਬਿਲਕੁਲ ਹੀ ਗੈਰ ਕਾਨੂੰਨੀ ਹੈਗਾ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਹੈਗਾ, ਇਮੀਡੀਏਟਲੀ ਹਾਈ ਕੋਰਟ ਨੂੰ ਉਹਦੇ 'ਚ ਐਕਸ਼ਨ ਲੈਣਾ ਚਾਹੀਦਾ ਹੈਗਾ। ਜਿਹੜੇ ਜਿਹੜੇ ਧਰਨੇ ਦੇ ਵਿੱਚ ਬੈਠੇ ਹੈਗੇ ਨੇ, ਇਹਨਾਂ ਨੂੰ ਇਮੀਡੀਏਟਲੀ ਸਸਪੈਂਡ ਕਰਨਾ ਪੈਣਾ ਹੈਗਾ। ਇਹਨਾਂ ਕੋਲ ਕੋਈ ਪ੍ਰੋਵੀਜ਼ਨ ਨਹੀਂ ਹੈਗੀ ਇਹ ਧਰਨਾ ਲਗਾਉਣ, ਔਰ ਇਹ ਜਿਹੜਾ ਗੈਰ ਕਾਨੂੰਨੀ ਢੰਗ ਨਾਲ ਜਿਹੜੇ ਇਹ ਆਪਣੀਆਂ ਮੰਗਾਂ ਜਾਂ ਕੋਈ ਇਲੀਗਲ ਡਿਮਾਂਡਸ ਕਰ ਰਹੇ ਨੇ, ਉਹ ਇਮੀਡੀਏਟਲੀ ਉਹਦੇ ਤੇ ਐਕਸ਼ਨ ਲੈਣਾ ਬਣਦਾ ਹੈ।
ਇਸ ਮਾਮਲੇ ਦੇ ਵਿੱਚ ਹਾਈ ਕੋਰਟ ਦਾ ਕੋਈ ਰੁਖ ਕੀਤਾ ਜਾਊਗਾ? ਉੱਥੇ ਦੱਸਿਆ ਜਾਊਗਾ ਕਿ ਇੱਦਾਂ ਦਾ ਲੁਧਿਆਣਾ ਕੋਰਟ 'ਚ ਹੋਇਆ?
ਦੇਖੋ, ਜਦ ਧਰਨਾ ਹੀ ਇਲੀਗਲ ਕੋਈ ਕੋਰਟ ਸਟਾਫ ਲਗਾ ਕੇ ਬਹਿ ਜਾਊਗਾ ਤੇ ਉਹਦੇ ਲਈ ਹਾਈ ਕੋਰਟ ਨੂੰ ਇੰਟਰਵੀਨ ਕਰਨਾ ਹੀ ਪੈਣਾ, ਉਹਨਾਂ ਨੂੰ ਦੇਖਣਾ ਪੈਣਾ ਹੈਗਾ ਕਿ ਤੁਸੀਂ ਇਲੀਗਲ ਕਿੱਦਾਂ ਧਰਨਾ ਲਗਾ ਸਕਦੇ ਹੈਗੇ ਹੋ। ਇਮੀਡੀਏਟਲੀ ਆ ਜਿਹੜੇ ਜਿੰਨੇ ਵੀ ਮੁਲਾਜ਼ਮ ਬੈਠੇ ਹੈਗੇ ਨੇ, ਇਹਨਾਂ ਦੀ ਇਮੀਡੀਏਟਲੀ ਸਰਵਿਸ ਜਿਹੜੀ ਹੈਗੀ ਆ ਟਰਮੀਨੇਟ ਕਰਨੀ ਚਾਹੀਦੀ ਹੈਗੀ ਹੈ, ਜਿਹੜੇ ਕਿ ਇਦਾਂ ਦੇ ਇਲੀਗਲ ਐਕਟੀਵਿਟੀਜ਼ ਨੂੰ ਸਪੋਰਟ ਕਰ ਰਹੇ ਹੈਗੇ।
ਉਹਨਾਂ ਖਿਲਾਫ ਕਾਰਵਾਈ ਨਹੀਂ ਹੁੰਦੀ, ਅਗਲਾ ਐਕਸ਼ਨ ਤੁਹਾਡਾ ਕੀ ਰਹੂਗਾ?
ਦੇਖੋ ਨਾ, ਕਿੱਦਾਂ ਨਹੀਂ ਹੋਏਗੀ, ਐਕਸ਼ਨ ਹਾਈ ਕੋਰਟ ਨੂੰ ਲੈਣਾ ਹੀ ਪਏਗਾ, ਇਮੀਡੀਏਟਲੀ ਐਕਸ਼ਨ ਲੈਣਾ ਪਏਗਾ। ਇਹ ਕੋਰਟ ਜਿਹੜਾ ਹੈਗਾ, ਕੋਰਟ ਦਾ ਜਿਹੜਾ ਵਰਕਰ ਹੈਗਾ ਜਿਹੜਾ, ਉਹ ਇਮੀਡੀਏਟਲੀ ਉਹ ਜਿਹੜਾ under the surveillance of High Court ਆਂਦਾ ਹੈਗਾ। ਜੇ ਉਹੀ ਸਟ੍ਰਾਈਕ ਕਰਕੇ ਬਹਿ ਜੂਗੇ, ਇੱਕ ਪਾਸੇ ਤਾਂ ਆਪਾਂ ਕਹਿੰਦੇ ਆ ਵੀ ਆਪਾਂ ਲੋਕਾਂ ਨੂੰ ਇਨਸਾਫ ਦਿਵਾਉਣਾ ਹੈਗਾ, ਇੱਕ ਦਿਨ ਦਾ ਵੀ ਡਿਲੇ ਨਹੀਂ ਹੋਣਾ ਚਾਹੀਦਾ ਕਾਨੂੰਨ ਦੇ। ਇੱਥੇ ਲੋਕੀ ਕੋਈ ਦਿੱਲੀਓਂ ਆਇਆ, ਕੋਈ ਬੰਬੇ ਤੋਂ ਆਇਆ, ਇੱਥੇ ਇਹ ਕਰ ਰਹੇ ਆ ਕਿ ਤੁਸੀਂ ਕੋਰਟ ਸਟਾਫ ਇਦਾਂ ਦੀ ਇਹ ਹਰਕਤ ਕਰ ਸਕਦੇ ਹੋ? ਨਹੀਂ ਕਰ ਸਕਦੇ ਹੋ, ਇਹ ਬਿਲਕੁਲ ਹੀ ਗਲਤ।
ਝਗੜੇ ਦਾ ਕੀ